ਜਿਸ ਜਗ੍ਹਾ ਤੇ ਮੈਂ ਖੜਾ, ਹਲਕਾ ਪੁਹਾਰ, ਨਰੋਟ ਜੈਮਲ ਸਿੰਘ, ਜ਼ਿਲ੍ਹਾ ਪਠਾਨਕੋਟ ਤੇ ਖੜਾ ਮੈਂ। ਇਸ ਇਲਾਕੇ 'ਚ ਰਾਵੀ ਦਰਿਆ ਨੇ ਇੰਨੀ ਤਬਾਹੀ ਬਣਾਈ ਹੈ। ਉਹਨਾਂ ਦੇ ਕੋਲ ਚਲੋ ਸਰਕਾਰ ਮਦਦ ਕਰ ਰਹੀ ਹੈ, ਉਹਨਾਂ ਨੂੰ ਆਟਾ ਦਾਣਾ ਭੇਜ ਰਹੀ ਹੈ, ਪਰ ਮੰਤਰੀ ਸਾਹਿਬ ਆਟਾ ਦਾਣੀ, ਚਾਹ ਚਾਹ ਪਾਣੀ ਪੱਤੀ, ਆਟਾ ਚੌਲ ਚਾਲ ਦਿਆ ਲੋਕਾਂ ਫਿਰੇ ਕਰੇ ਪਿੰਡ ਪਿੰਡ, ਪਰ
ਉਹਨਾਂ ਨੇ ਕਿਹਾ ਵੀ ਅ, ਕੋਈ ਗੱਲ ਨਹੀਂ, ਤੁਸੀਂ ਹਜੇ ਜਿਸ ਚੀਜ਼ ਦੀ ਲੋੜ ਹੈ ਪਹਿਲਾਂ ਉਹ ਤਾਂ ਪੁੱਜਦੀ ਕਰੀਏ, ਬਾਅਦ ਚੋਂ ਗਰਦੌਰੀਆਂ ਹੋਣਗੀਆਂ, ਸਭ ਕੁਝ ਹੋਏਗਾ ਤੇ ਅ, ਲੋਕਾਂ ਦੀ ਜਿਹੜੀ ਹੈ ਪੂਰੀ ਮਦਦ ਵੀ ਕੀਤੀ ਜਾਏਗੀ। ਉਹਨਾਂ ਨੇ ਕਿਹਾ ਚਿੰਤਾ ਨਾ ਕਰੋ ਕਹਿੰਦੇ ਤੁਸੀਂ।
ਮਹਾਰਾਜ, ਗੁੱਸਾ ਨਹੀਂ ਕਰਿਓ ਮੰਤਰੀ ਜੀ, ਭਗਵੰਤ ਮਾਨ ਜੀ ਗੁੱਸ- ਗੁੱਸਾ ਨਹੀਂ ਮੈਥੋਂ ਕਰੇ। ਪਿਛਲੇ ਤੇਈ ਵੀ ਨਹੀਂ ਕਿਹਾ ਸੀ। ਅਮਿਤ ਸ਼ਾਹ ਜੀ ਨੇ ਬਿਆਨ ਤੋਂ ਦਿੱਤਾ ਪੰਜਾਬ ਬਾਰੇ। ਉਹ ਪੰਜਾਬ ਵੀ ਤੁਹਾਡੀ ਧਰਤੀ ਹੈ, ਇਹ ਭਾਰਤ ਦਾ ਹਿੱਸਾ ਹੈ, ਇਹ ਕੋਈ ਪਾਕਿਸਤਾਨ ਥੋੜ੍ਹਾ। ਜੇ ਮਿਹਰ ਕਰੋ ਪ੍ਰਧਾਨ ਮੰਤਰੀ ਜੀ, ਇਹਨਾਂ ਨੂੰ ਕੁਝ ਦਿਓ, ਇਹਨਾਂ ਨੂੰ ਫੰਡ ਆਪਣੇ ਰਾਹਤ ਫੰਡ ਦਿਓ, ਇਹਨਾਂ ਨੂੰ ਕੋਈ ਮ- ਕਰਜ਼ੇ ਜਿਹੜੇ ਉਹ ਮਾਫ।
ਜ਼ਿਲ੍ਹਾ ਪਠਾਨ ਦੇ ਕੋਟ ਦੇ ਉੱਤੇ ਅ, ਭਾਵੇਂ ਹੜ੍ਹ ਦੀ ਮਾਰ ਪਈ, ਪਰ ਪੰਜਾਬੀਆਂ ਨੇ ਅ, ਪੰਜਾਬ ਸਰਕਾਰ ਨੇ ਜਿਹੜੀ ਆ ਦੱਬ ਕੇ ਮਦਦ ਕੀਤੀ ਲੋਕਾਂ ਦੀ, ਤੇ ਜਿਸ ਤੋਂ ਬਾਅਦ ਜਿਹੜਾ ਆ ਲੋਕ ਜਿਹੜੇ ਆ ਕੁਛ ਰਾਹਤ ਜਿਹੜੀ ਆ ਜ਼ਰੂਰ ਮਹਿਸੂਸ ਕਰ ਰਹੇ ਨੇ। ਪਰ ਅ, ਕਈ ਲੀਡਰਾਂ ਦਾ ਜਿਹੜਾ ਆ ਇਹ ਕਹਿਣਾ ਆ ਕਿ ਇਕੱਲੇ ਦਾਣੇ ਪਾਣੀ ਨਾਲ, ਰਾਸ਼ਨ ਨਾਲ ਜਿਹੜਾ ਲੋਕਾਂ ਦਾ ਅ, ਜਿਹੜਾ ਆ ਆਉਣ ਵਾਲਾ ਸਮਾਂ ਜਿਹੜਾ ਸਿੱਧਾ ਹੋਣ ਵਾਲਾ ਨਹੀਂ ਆ। ਅ, ਸਾਨੂੰ ਹੋਰ ਤਰ੍ਹਾਂ ਜਿਹੜੀ ਆ ਬਾਂਹ ਫੜਨੀ ਪੈਣੀ ਆ ਉਹਨਾਂ ਲੋਕਾਂ ਦੀ, ਉਹਨਾਂ ਗਰੀਬਾਂ ਦੀ, ਤਾਂ ਕਿ ਜਿਹੜੇ ਆ ਗਾਂਹ ਉਹਨਾਂ ਦੇ ਹਾਲਾਤ ਜਿਹੜੇ ਆ ਉਹ ਸੁਖਾਵੇਂ ਹੋ ਸਕਣ, ਕਿਉਂਕਿ ਕਈਆਂ ਦੇ ਘਰ ਢਹਿ ਗਏ, ਕਈਆਂ ਦੀਆਂ ਫਸਲਾਂ ਰੁੜ ਗਈਆਂ ਤੇ ਕਈਆਂ ਦੀ ਵੱਡੀਆਂ ਤਬਾਹੀਆਂ ਹੋਈਆਂ, ਕਈਆਂ ਦਾ ਪਸ਼ੂ ਪਾਲਕ ਜਿਹੜਾ ਸੀਗਾ ਉਹ ਵੀ ਜਿਹੜਾ ਨੁਕਸਾਨਿਆ ਗਿਆ। ਤੇ ਸਾਡੇ ਨਾਲ ਅ, ਨਰੋਟ ਜੈਮਲ ਸਿੰਘ ਤੋਂ ਸਾਡੇ ਨਾਲ ਮਾਸਟਰ ਰਾਮ ਲਾਲ ਜੀ ਸਾਡੇ ਨਾਲ ਮੌਜੂਦ ਨੇ, ਜੋ ਕਿ ਕਾਂਗਰਸ ਸੇਵਾ ਦਲ ਦੇ ਪੰਜਾਬ ਕੋਆਰਡੀਨੇਟਰ ਨੇ। ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਜਨਾਬ, ਕਿੱਡਾ ਕੁ ਨੁਕਸਾਨ ਹੋਇਆ ਲੋਕਾਂ ਦਾ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਹੂੰ। ਕਿੱਧਰ ਨੂੰ ਹੋ ਹੂੰ
ਜੇ ਅਸੀਂ ਇਹਨੂੰ ਗਿਣਨ ਲੱਗੀਏ, ਇਹ ਸ਼ਾਇਦ ਜਿੰਨੀ ਧਰਤੀ ਉਨੀ ਕਾਗਜ਼ ਬਣਾ ਲਈਏ ਤਾਂ ਨਹੀਂ ਗਿਣੋ ਸਕਦਾ, ਜੋ ਦੁਨੀਆ ਦਾ ਹਾਲਾਤ ਇਸ ਬਾਰਿਸ਼ ਦੀ ਵਜ੍ਹਾ ਨਾਲ ਦਰਿਆਵਾਂ ਨੇ ਕੀਤੇ ਨੇ। ਇੱਕ ਨਹੀਂ, ਦੋ ਨਹੀਂ, ਪੰਜਾਬ ਦੇ ਤਿੰਨੇ ਦਰਿਆ ਜਿਹੜੇ ਉਹ ਉਫਾਨ ਤੇ ਨੇ। ਜਿਸ ਜਗ੍ਹਾ ਤੇ ਮੈਂ ਖੜਾ, ਹਲਕਾ ਪੁਹਾਰ, ਨਰੋਟ ਜੈਮਲ ਸਿੰਘ, ਜ਼ਿਲ੍ਹਾ ਪਠਾਨਕੋਟ ਤੇ ਖੜਾ ਮੈਂ। ਇਸ ਇਲਾਕੇ 'ਚ ਰਾਵੀ ਦਰਿਆ ਨੇ ਇੰਨੀ ਤਬਾਹੀ ਬਣਾਈ ਹੈ ਤੇ ਘੱਟੋ ਘੱਟ ਲੋਕਾਂ ਦਾ ਇੱਥੇ ਜਿੰਨੀ ਫਸਲ ਦਸ ਬਾਰਾਂ ਪਿੰਡ ਜਿਹੜੇ ਬਾਰਡਰ ਕੰਢੇ ਆ, ਪੰਮਾ, ਕੋਲੀਆਂ, ਮਾਖਨਪੁਰ, ਤਾਸ਼, ਜੈਤਪੁਰ, ਪਹਾੜੀਪੁਰ, ਲਸਿਆਣ, ਚੇਬੇ, ਇਹ ਸਾਰੇ ਪਿੰਡ ਜਿਹੜੇ ਆ ਇਹ ਤਾਂ ਇੰਨੀ ਲਪੇਟ ਤੇ ਉਹਨਾਂ ਨੇ ਲੋਕਾਂ ਨੇ ਆਪਣੇ ਘਰ ਖਾਣਾ ਕੀ ਆ। ਉਹਨਾਂ ਦੇ ਕੋਲ ਚਲੋ ਸਰਕਾਰ ਮਦਦ ਕਰ ਰਹੀ ਹੈ, ਉਹਨਾਂ ਨੂੰ ਆਟਾ ਦਾਣਾ ਭੇਜ ਰਹੀ ਹੈ, ਪਰ ਮੈਂ ਅੱਗੇ ਸਰਕਾਰ ਦੇ ਬੇਨਤੀ ਇਹ ਕਰਨਾ, ਠੀਕ ਆ ਖਾਣ ਪੀਣ ਨੂੰ ਰੋਟੀ ਪਾਣੀ ਆ ਰਿਹਾ ਮਾੜਾ ਮੋਟਾ, ਕੁਛ ਸੰਸਥਾ ਦੇ ਰਹੇ ਆ, ਕੁਛ ਅਸੀਂ ਲੋਕੀ ਦੇ ਰਹੇ ਆ ਇਕੱਠਾ ਕਰਕੇ ਉਹਨਾਂ ਨੂੰ ਚਾਹ ਪਾਣੀ ਰੋਟੀ ਦੇ ਰਹੇ ਆ। ਇਹ ਅਹਿਸਾਨ ਨਹੀਂ ਕਿ ਸਰ, ਇਹ ਇੱਕ ਜਾਤ ਦੀ ਇਹ ਇੱਕ ਆਪਣੀ ਸੇਵਾ ਕਰਨ ਦਾ ਮੌਕਾ ਹੈ, ਸਾਡੀ ਸੇਵਾ ਲੋਕਾਂ ਦੀ ਸੇਵਾ ਕਰਨਾ। ਪਰ ਸਰਕਾਰ ਅੱਗੇ, ਮੁੱਖ ਮੰਤਰੀ ਭਗਵੰਤ ਮਾਨ ਅੱਗੇ ਮੇਰੀ ਇੱਕ ਬੇਨਤੀ ਹੈ ਕਿ ਜਿਹੜੇ ਲੋਕੀ ਆਪਣੀ ਜਿੰਨੀਆਂ ਜ਼ਮੀਨਾਂ ਰੁੜ ਗਈਆਂ, ਫਸਲਾਂ ਬਰਬਾਦ ਹੋ ਗਈਆਂ, ਜਿਨ੍ਹਾਂ ਦੇ ਘਰ ਬੱਚੇ ਮਰ ਗਏ, ਜਿਨ੍ਹਾਂ ਦੇ ਘਰ ਕੋਈ ਇਸਤਰੀਆਂ ਮਰ ਗਈਆਂ, ਬੰਦੇ ਮਰ ਗਏ, ਉਹਨਾਂ ਦੀ ਸਹਾਰ ਲਵੋ। ਜਿਨ੍ਹਾਂ ਦੀ ਫਸਲਾਂ ਤਬਾਹ ਹੋ ਗਈਆਂ, ਕਮ ਸੇ ਕਮ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਬਾਰੇ ਸੋਚੋ। ਕੱਲ੍ਹ ਨੂੰ ਉਹਨਾਂ ਨੂੰ ਬੈਂਕ ਨੇ ਤੰਗ ਕਰਨਾ, ਲੋਨ ਦਿਓ। ਕੱਲ੍ਹ ਨੂੰ ਮਜ਼ਦੂਰਾਂ ਬੈਂਕ, ਮਜ਼ਦੂਰ ਤੇ ਕਿਸਾਨ ਬਹੁਤ ਉੱਜੜ ਰਿਹਾ, ਰਾਤ ਦਿਨ ਉੱਜੜ ਰਿਹਾ, ਉਹਦਾ ਸਹਾਰਾ ਕੋਈ ਨਹੀਂ। ਉਹਦਾ ਸਹਾਰਾ ਇਹ ਫੁਲਕਾ ਨਹੀਂ ਆਇਆ ਜਾਂ ਪੰਜ ਕਿਲੋ ਆਟਾ ਦੇ ਦਿੱਤਾ ਜਾਂ ਦੋ ਕਿਲੋ ਦਾਲ ਦੇ ਦਿੱਤੀ। ਉਹਨਾਂ ਕਰ ਉਹਨਾਂ ਨਾਲ ਹੋਰ ਵੀ ਹੈ, ਉਹਦੇ ਜਵਾਈ ਨੇ, ਉਹਦੀਆਂ ਧੀਆਂ ਨੇ, ਉਹਨਾਂ ਦੇ ਬੱਚੇ ਨਾਲ ਕੋਈ ਪੜ੍ਹਨ ਡਿਆ, ਉਹਦੀਆਂ ਫੀਸਾਂ ਕੌਣ ਭਰੇਗਾ? ਤੇ ਉਹ ਸਾਡੇ ਇਲਾਕੇ 'ਚ ਘੱਟੋ ਘੱਟ ਦੋ ਚਾਰ ਹਜ਼ਾਰ ਕਿੱਲਾ ਜ਼ਮੀਨ ਜਿਹੜੀ ਹੈ ਕੋਈ ਹਲਕੇ 'ਚ ਤਬਾਹ ਹੋ ਗਈ ਹੈ। ਇੱਥੇ ਫਸਲ ਲੱਭਣੀ ਤੁੱਪੀ ਜੀ, ਪਾਣੀ ਖੜੋਤਾ ਸਿਰ ਸਿਰ ਪਾਣੀ, ਉਹ ਫਸਲ ਕਿੱਥੋਂ ਲੈਣੀ ਹੈ? ਨੰਬਰ ਦੋ, ਜਿਹੜੇ ਬੰਦੇ ਉੱਜੜ ਕੇ ਚਲੇ ਗਏ, ਕਈ ਗੁੱਜਰ ਫੈਮਲੀਆਂ ਉੱਡ ਕੇ ਦੌੜ ਗਈਆਂ ਵਿਚਾਰੀਆਂ, ਕਈ ਬੰਦੇ ਘਰ ਛੱਡ ਕੇ ਦੌੜ ਗਏ। ਤੁਸੀਂ ਪੰਮਿਆਣੀ ਦੇਖੋ ਕੀ ਮੰਜ਼ਰ ਹੈ, ਕੋਲੀਆਂ ਦੇਖੋ ਕਿ ਉੱਥੇ ਬੰਦੇ ਨਹੀਂ ਕਿ ਦੁਕਾਨ ਹੈ ਕਿੱਥੇ ਆ, ਲੱਭਦੀ ਨਹੀਂ। ਤੇ ਦਰਿਆ ਨੇ ਉਹਨੂੰ ਲਾਇਆ ਦਾ ਖੋਰਾ, ਉਹ ਰੋੜੀ ਸੁੱਟੀ ਜਾ ਰਿਹਾ। ਕਮ ਸੇ ਕਮ ਪੈਂਤੀ ਕਿੱਲੇ ਜ਼ਮੀਨ ਤੇ ਉੱਥੇ ਹੀ ਰੁੜ ਕੇ ਦਰਿਆ ਦੇ ਵਿੱਚ ਚਲ ਗਈ ਹੈ। ਤੁਸੀਂ ਉਹਨਾਂ ਤੇ ਕੋਈ ਇਹੋ ਜਿਹੀ ਗੱਲ ਸੋਚੋ ਜਿਹਦੇ ਨਾਲ ਉਹਨਾਂ ਨੂੰ ਕੋਈ ਮਾਲੀ ਸਹਾਇਤਾ ਮਿਲੇ। ਉਹਨਾਂ ਨੂੰ ਸਭ ਤੋਂ ਪਹਿਲਾਂ ਹੀ ਇਸ ਲਈ ਮਾਲੀ ਸਹਾਇਤਾ ਘਰ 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 ਕਰਦੇ ਸੀ।
ਸਰਕਾਰ ਸਰਕਾਰ ਲੱਗੀ ਉਹ ਇਸੇ ਕੰਮ ਦੁਆਲੇ ਲੋਕਾਂ ਦੀ ਬਾਂਹ ਫੜ ਰਹੀ ਆ ਜਾਂ ਅ, ਸਾਡੇ ਹਲਕੇ ਦੇ ਮੰਤਰੀ ਨੇ, ਅ, ਵਿਧਾਇਕ ਵੀ ਨੇ?
ਮੰਤਰੀ ਸਾਹਿਬ ਆਏ ਇਸ ਇਲਾਕੇ 'ਚ, ਤਿੰਨ ਚਾਰ ਚੱਕਰ ਮਾਰੇ ਆ ਮੰਤਰੀ ਸਾਹਿਬ। ਆਟਾ, ਦਾਲੀ, ਚਾਲ, ਚਾਹ ਪਾਣੀ ਪੱਤੀ, ਆਟਾ, ਚੌਲ, ਚਾਲ ਦਿਆ ਲੋਕਾਂ ਨੂੰ, ਫਿਰੇ ਕਰਾ ਪਿੰਡ ਪਿੰਡ। ਪਰ
ਉਹਦਾ ਨੰਗੇ ਪੈਰੀ ਵੀ ਮੈਂ ਦੇਖਿਆ, ਨੰਗੇ ਪੈਰੀ ਵੀ ਤੁਰੇ
ਮੰਤਰੀ ਸਾਹਿਬ ਨੂੰ ਮੈਂ ਇਹ ਬੇਨਤੀ ਕਰਨਾ ਕਿ ਮਹਾਰਾਜ, ਇਹਦੇ ਨਾਲ ਬਾਰਾ ਨਹੀਂ ਖਾਣਾ, ਇਹਦੇ ਨਾਲ ਖਾਣਾ ਗਰੀਬ ਢ- ਢਿੱਡ ਭੁੱਖਾ ਗਰੀਬ ਦਾ, ਉਹਨੂੰ ਕੋਈ ਮਾਲੀ ਤੌਰ ਤੇ ਮਦਦ ਕਰੋ। ਉਹ ਲੋਕੀ ਮਾਲੀ ਤੌਰ ਤੇ ਆਪਣੇ ਕੋਈ ਬੱਚੇ ਪੜ੍ਹਾ ਲੈਣ ਜਾਂ ਕਿਸੇ ਦਾ ਕੋਈ ਡੰਗਰ ਮਰ ਗਿਆ, ਹੋਰ ਕੋਈ ਗ- ਆਪਣੀ ਮੱਝ ਰੱਖੀ ਤੇ ਆਪਣਾ ਗੁਜ਼ਾਰਾ ਕਰਨਗੇ। ਇਸ ਤਰ੍ਹਾਂ ਤੋਂ ਵਿਚਾਰੇ ਤੁਹਾਡੇ ਕਿੰਨੇ ਚਿਰ ਤੁਸੀਂ ਹਫ਼ਤਾ ਇੱਕ ਦਾਣੇ ਦੇ ਦਿਓਗੇ ਉਹਨਾਂ ਵਿਚਾਰਿਆਂ ਨੂੰ?
ਉਹਨਾਂ ਨੇ ਉਹਨਾਂ ਨੇ ਕਿਹਾ ਵੀ ਅ, ਕੋਈ ਗੱਲ ਨਹੀਂ, ਤੁਸੀਂ ਹਜੇ ਜਿਸ ਚੀਜ਼ ਦੀ ਲੋੜ ਹੈ ਪਹਿਲਾਂ ਉਹ ਤਾਂ ਪੁੱਜਦੀ ਕਰੀਏ, ਬਾਅਦ ਚੋਂ ਗਰਦੋਰੀਆਂ ਹੋਣਗੀਆਂ, ਸਭ ਕੁਝ ਹੋਏਗਾ ਤੇ ਅ, ਲੋਕਾਂ ਦੀ ਜਿਹੜੀ ਹੈ ਪੂਰੀ ਮਦਦ ਵੀ ਕੀਤੀ ਜਾਏਗੀ। ਉਹਨਾਂ ਨੇ ਕਿਹਾ ਚਿੰਤਾ ਨਾ ਕਰੋ ਕਹਿੰਦੇ ਤੁਸੀਂ।
ਮਹਾਰਾਜ, ਗੁੱਸਾ ਨਹੀਂ ਕਰਿਓ ਮੰਤਰੀ ਜੀ, ਭਗਵੰਤ ਮਾਨ ਕੀ ਪੁੱਛ ਗੁੱਸਾ ਨਹੀਂ ਮੇਥੋਂ ਕਰੇ। ਪਿਛਲੇ ਤੇਈ 'ਚ ਵੀ ਨਹੀਂ ਕਿਹਾ ਸੀ, ਤੇਈ 'ਚ ਵੀ ਕਿਹਾ ਕਿ ਮੁਰਗੀਆਂ ਮਰੀਏ ਪੈਸੇ ਦਿਆਂਗੇ, ਭੇਡਾਂ ਦੇ ਪੈਸੇ ਦਿਆਂਗੇ, ਬੱਕਰੀਆਂ ਦੇ ਪੈਸੇ ਦਿਆਂਗੇ। ਹਾਂਜੀ, ਉਹ ਆਖਦੇ ਜੋ ਤੁਹਾਡੀ ਮੁਰਗੀ ਮਰੀਏ ਪੈਸੇ ਦਿਆਂਗੇ। ਉਹ ਹਾਲਤ ਹੁਣ ਬਣਨਾ, ਹੁਣ ਵੀ ਹੁਣ ਲੋਕੀ ਵਿਚਾਰੇ ਜਿਹੜੇ ਘਰ ਘਰ ਚਲੇ ਗਏ, ਤੁਹਾਨੂੰ ਚੇਤਾ ਭੁੱਲ ਜਾਣਾ। ਅਸੀਂ ਤਾਂ ਤੇਈ ਦਿਨ ਦਿੱਤਾ ਮੁਰਗੀ ਦਾ ਮੁੱਲ ਤੇ ਹੁਣ ਇੱਥੇ ਤਾਂ ਨਵਾਂ ਪੰਜੀ ਆ ਗਿਆ ਹੈਗਾ। ਕੁਛ ਨਾ ਕੁਛ ਹੁਣ ਲੋਕਾਂ ਨੂੰ ਘਰ ਘਰ ਹਜ਼ਾਰ ਲੱਖ ਲੱਖ।
ਮਾਸਟਰ ਜੀ, ਲੋਕਾਂ ਨੇ ਕੋਈ ਕਰਜ਼ੇ ਕੁਰਜ਼ੇ ਵੀ ਲਏ ਹੁੰਦੇ ਆ?
ਬੜਾ ਕੁਛ ਲਿਆ ਜੀ ਬੈਂਕਾਂ 'ਚ ਹਰ ਬੰਦਾ ਅੱਜ ਕੱਲ੍ਹ ਕਰਜ਼ਾ ਹਰ ਬੰਦੇ ਲਿਆ, ਤੇ ਜੇ ਉਹਨੂੰ ਬੈਂਕ ਵਾਲਾ ਇਹ ਘਰ ਤੰਗ ਕਰੇ, ਉਹ ਤਾਂ ਲੋਕੀ ਖੁਦਕੁਸ਼ੀਆਂ ਕਰਨਗੇ। ਉਹਨਾਂ ਦਾ ਇਲਾਜ ਤੁੱਪੋ, ਬੈਂਕ ਦੇ ਕਰਜ਼ੇ ਮਾਫ ਕਰ ਦਿਓ ਉਹਨਾਂ ਦੇ, ਨਹੀਂ ਕਰ ਸਕਦੇ। ਮੇਰੀ ਇੱਕ ਬੇਨਤੀ ਹੈ ਮੁੱਖ ਮੰਤਰੀ ਭਗਵੰਤ ਮਾਨ ਅੱਗੇ ਤੇ ਮੰਤਰੀ ਕਟਾਰੂਚੱਕ ਅੱਗੇ ਤੇ ਕਮ ਸੇ ਕਮ ਲੋਕਾਂ ਦਾ ਨੌਂ ਮਹੀਨੇ ਦਾ ਵਿਆਜ ਜਿਹੜਾ ਮਾਫ ਕਰ ਦਿਓ।
ਕਮ ਸੇ ਕਮ ਇੰਨਾ ਤਾਂ ਕਰੋ ਨਾ, ਵਿਆਜ ਮਾਫ ਕਰੋ, ਬੈਂਕਾਂ ਨੂੰ ਉਧਾਰ ਦਿਓ, ਉਹਨਾਂ ਕੋਲ ਕਿਸ਼ਤ ਲੈਣ ਕੇ ਨਹੀਂ ਜਾਣਾ ਪਈ, ਠੀਕ ਹੈ ਨਾ? ਨੰਬਰ ਦੋ, ਮੈਂ ਆਪਣੇ ਪ੍ਰਧਾਨ ਮੰਤਰੀ ਆਦਰਨੀਏ ਮੋਦੀ ਸਾਹਿਬ ਨੂੰ ਬੇਨਤੀ ਕਰਨਾ ਕਿ ਤੁਸੀਂ ਸਾਰੇ ਮੁਲਕ ਦਾ ਦੌਰਾ ਲੈ ਕੇ ਦਿਓ, ਸਾਰੇ ਇਲਾਕੇ ਘੁਮਾ ਦਿਓ ਕਿ ਤੁਹਾਨੂੰ ਪੰਜਾਬ ਲੱਭਾ। ਤੁਸੀਂ ਪੰਜਾਬ ਬਾਰੇ ਇੱਕ ਬਿਆਨ ਦਿੱਤਾ, ਅਹਿਮਦ ਸ਼ਾਹ ਜੀ ਨੇ ਬਿਆਨ ਕਿਉਂ ਦਿੱਤਾ ਪੰਜਾਬ ਬਾਰੇ? ਉਹ ਪੰਜਾਬ ਵੀ ਤੁਹਾਡੀ ਧਰਤੀ ਹੈ, ਇਹ ਭਾਰਤ ਦਾ ਹਿੱਸਾ ਹੈ, ਇਹ ਕੋਈ ਪਾਕਿਸਤਾਨ ਥੋੜ੍ਹਾ ਹੈ। ਭਾਰਤ ਪੰਜਾਬ ਦੇ ਸੂਰਬੀਰਾਂ ਨੇ, ਪੰਜਾਬ ਦੇ ਪੁੱਤਰਾਂ ਨੇ ਆਪਣੀ ਜਾਨਾਂ ਦੇ ਕੇ ਇਹ ਦੇਸ਼ ਬਚਾਇਆ। ਗੁਰੂ ਤੇਗ ਬਹਾਦਰ ਜਿਹੜਾ ਸੀ, ਆਪਣੇ ਉਹਨਾਂ ਸ਼ੀਸ਼ ਕਟਾਈਏ ਦੇਸ਼ ਬਚਾਇਆ। ਗੁਰੂ ਗੋਬਿੰਦ ਸਿੰਘ ਨੇ ਆਪਣੇ ਸਾਰੇ ਪੁੱਤਰ ਬਚਾ ਬਾਇਆ। ਤੇ ਅੱਜ ਇਸ ਪੰਜਾਬ ਵੱਲ ਦੇਖੋ ਯਾਰ, ਇਹਨੂੰ ਬਚਾਓ, ਤੁਸੀਂ ਵੀ ਕੁਛ ਉੱਪਰ ਕਰੋ। ਪ੍ਰਧਾਨ ਮੰਤਰੀ ਬਾਈ ਪਾਵਰ ਹੁੰਦੀ ਹੈ, ਇੱਕ ਮਿੰਟ ਚੋਂ ਅਰਬਾਂ ਰੁਪਇਆ ਮਾਫ ਕਰ ਸਕਦਾ। ਦੇਖੋ ਉਧਰ ਦੁਨੀਆ ਰੋਏ ਕਰਦੀ ਹੈ, ਤਰਲੇ ਮਾਰਦੇ ਆ, ਪਹਾੜ ਫੱਟਾ ਦੇਣਾ। ਇਹਦੇ ਮਿਹਰ ਕਰੋ ਪ੍ਰਧਾਨ ਮੰਤਰੀ ਜੀ, ਇਹਨਾਂ ਨੂੰ ਕੁਛ ਦਿਓ, ਇਹਨਾਂ ਨੂੰ ਫੰਡ, ਆਪਣੀ ਰਾਹਤ ਫੰਡ ਦਿਓ, ਇਹਨਾਂ ਨੂੰ ਕੋਈ ਮ- ਕਰਜ਼ੇ ਜਿਹੜੇ ਉਹ ਮਾਫ ਕਰੋ ਦੇ। ਧੰਨਵਾਦ ਜੀ।
ਤਾਂ ਇਹ ਮਾਸਟਰ ਰਾਮ ਲਾਲ ਜੀ ਨੇ ਜ- ਅਹ ਨਰੋਟ ਜੈਮਲ ਸਿੰਘ ਤੋਂ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਜਿੱਥੇ ਪੰਜਾਬ ਸਰਕਾਰ ਨੂੰ ਵੱਡੀ ਅਪੀਲ ਅਹ, ਕੀਤੀ ਆ, ਉੱਥੇ ਹੀ ਜਿਹੜਾ ਆ ਕੇਂਦਰ ਸਰਕਾਰ ਨੂੰ ਵੀ ਜਿਹੜਾ ਆ ਉਹ ਵੀ ਦੁਹਾਈ ਦਿੱਤੀ ਆ ਵੀ ਪੰਜਾਬ ਜਿਹੜਾ ਆ ਉਹ ਪੰਜ- ਅਹ, ਹਿੰਦੁਸਤਾਨ ਦਾ ਹਿੱਸਾ ਆ ਤੇ ਇਹਦੀ ਜ਼ਰੂਰ ਬਾਂਹ ਫੜੀ ਜਾਵੇ। ਮੇਰੇ ਸਹਿਯੋਗੀ ਨੀਰੂ ਦੇ ਨਾਲ ਮੈਂ ਪ੍ਰਦੀਪ ਸਿੰਘ, MH Punjab, ਨਰੋਟ ਜੈਮਲ ਸਿੰਘ।